ਸਤਿ ਸ਼੍ਰੀ ਅਕਾਲ। ਅੱਜ ਦੀ ਵੱਡੀ ਖਬਰ ਹਡਸਨ ਬੇ ਵੱਲੋਂ ਆ ਰਹੀ ਹੈ, ਜਿਸ ਵਿੱਚ Canada ਦੀ ਸਭ ਤੋਂ ਪੁਰਾਣੀ ਕੰਪਨੀ ਹਡਸਨ ਬੇ ਨੇ ਲਿਕੁਇਡੇਸ਼ਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਹ ਕੰਪਨੀ ਬਚ ਸਕੇਗੀ ਜਾਂ ਫਿਰ 1670 ਤੋਂ ਚੱਲੀ ਆ ਰਹੀ ਇਹ ਰਿਟੇਲ ਚੇਨ ਬੰਦ ਹੋ ਜਾਵੇਗੀ? ਸੋਮਵਾਰ ਨੂੰ ਓਨਟਾਰੀਓ ਦੀ ਕੋਰਟ ਵਿੱਚ ਵਕੀਲਾਂ ਨੇ ਦੱਸਿਆ ਕਿ ਜੇਕਰ ਜੱਜ ਦੀ ਮਨਜ਼ੂਰੀ ਮਿਲਦੀ ਹੈ ਤਾਂ ਤਕਰੀਬਨ 80 ਹਡਸਨ ਬੇ ਦੇ
ਸਟੋਰਸ ਐਂਡ ਜਿਨ੍ਹਾਂ ਵਿੱਚ 3 ਸੈਕਸ 5th avenue ਤੇ 13 ਸੈਕਸ 5th store ਲਿਕੁਇਡੇਟ ਕੀਤੇ ਜਾਣਗੇ। ਇਸ ਲਿਕੁਇਡੇਸ਼ਨ ਕਾਰਨ ਹਜ਼ਾਰਾਂ ਕਰਮਚਾਰੀਆਂ ਦੀ ਨੌਕਰੀ ਜਾਣ ਦਾ ਖਤਰਾ ਵੱਧ ਚੁੱਕਿਆ ਹੈ। ਹਡਸਨ ਬੇ ਕੋਲ ਹੁਣ ਸਿਰਫ 10-12 ਹਫ਼ਤੇ ਹਨ, ਜਿਸ ਦੌਰਾਨ ਉਹ ਨਵੀਂ ਫੰਡਿੰਗ ਲੱਭਣ ਦੀ ਕੋਸ਼ਿਸ਼ ਕਰ ਸਕਦੇ ਨੇ। ਜੇਕਰ ਕਿਤੇ ਉਹਨਾਂ ਨੂੰ ਵਧੀਆ ਫਾਈਨੈਂਸ਼ੀਅਲ ਹੈਲਪ ਮਿਲ ਜਾਂਦੀ ਹੈ ਤਾਂ ਕੁਝ ਸਟੋਰ ਉਹਨਾਂ ਦੇ ਲਿਕੁਇਡੇਸ਼ਨ
ਹੋਣ ਤੋਂ ਬਚ ਸਕਦੇ ਹਨ। ਹੈਰਾਨੀ ਦੀ ਗੱਲ ਇਹ ਹੋਈ ਕਿ ਕੋਰਟ ਦੀ ਕਾਰਵਾਈ ਦੌਰਾਨ ਇੰਨੇ ਜ਼ਿਆਦਾ ਵਕੀਲ, ਪੱਤਰਕਾਰ ਤੇ ਹੋਰ ਲੋਕ ਉੱਥੇ ਪਹੁੰਚ ਗਏ ਕਿ ਇੱਕ ਵੱਖਰਾ ਨਵਾਂ ਕਮਰਾ ਖੋਲ੍ਹਣਾ ਪਿਆ। ਇਹ Canada ਦੀ ਸਭ ਤੋਂ ਪੁਰਾਣੀ ਰਿਟੇਲ ਹੋਣ ਦੇ ਕਾਰਨ ਬਹੁਤ ਸਾਰੇ ਲੋਕਾਂ ਦਾ ਇੰਟਰਸਟ ਇਹਦੇ ਵਿੱਚ ਹੈ ਤੇ ਲੋਕ ਦੇਖਣਾ ਚਾਹ ਰਹੇ ਨੇ ਕਿ ਇਸ ਦਾ ਅੰਤ ਕਿੱਦਾਂ ਹੋਏਗਾ। ਇੱਕ ਖਬਰ ਅਨੁਸਾਰ ਹਡਸਨ ਬੇ ਨੇ 17 ਮਾਰਚ ਨੂੰ ਕ੍ਰੈਡੀਟਰ ਪ੍ਰੋਟੈਕਸ਼ਨ ਲਈ ਅਰਜ਼ੀ ਦਿੱਤੀ, ਜਿਸ ਵਿੱਚ ਦੱਸਿਆ ਗਿਆ ਕਿ ਕੰਜ਼ਿਊਮਰ ਸਪੈਂਡਿੰਗ ਘੱਟ ਹੋਣ ਕਰਕੇ ਮੁਸ਼ਕਲਾਂ ਆ ਰਹੀਆਂ ਹਨ ਤੇ ਨਾਲ ਦੀ ਨਾਲ ਅਮਰੀਕਾ Canada ਦੀ ਟ੍ਰੇਡ ਟੈਂਸ਼ਨ ਕਾਰਨ ਵੀ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇਹ ਬਹੁਤ ਸਾਰੇ ਲੋਕਾਂ ਨੂੰ ਪਤਾ ਕਿ ਅਮਰੀਕਾ ਦੀ economy ਦੇ ਹਾਲਾਤ ਪਿਛਲੇ ਕੁਝ ਸਮੇਂ ਤੋਂ ਚੰਗੇ ਨਹੀਂ ਚੱਲ ਰਹੇ ਤੇ ਉੱਥੇ ਲੋਕਾਂ ਨੇ ਸਪੈਂਡਿੰਗ ਵੀ ਕਾਫੀ ਘਟਾ ਦਿੱਤੀ ਹੈ, ਜਿਸ ਕਾਰਨ ਇਸ ਤਰ੍ਹਾਂ ਦੇ ਬਹੁਤ ਸਾਰੇ ਬਿਜ਼ਨਸ ਨੂੰ ਬਹੁਤ ਜ਼ਿਆਦਾ ਇੰਪੈਕਟ ਹੋ ਰਿਹਾ ਹੈ। ਖਾਸ ਕਰਕੇ ਪੋਸਟ ਪੈਂਡੈਮਿਕ ਸ਼ਾਪਿੰਗ ਟ੍ਰੈਂਡ ਕਰਕੇ ਸ਼ਹਿਰੀ ਇਲਾਕਿਆਂ ਦੇ ਵਿੱਚ ਫੁੱਟਫਾਲ ਕਾਫੀ ਘਟ ਗਿਆ ਹੈ। ਇਹਨਾਂ ਮੁਸ਼ਕਲਾਂ ਵਧਣ ਕਰਕੇ Hudson Bay rent, supply chain ਤੇ ਸੈਲਰੀ ਦੀਆਂ ਪੇਮੈਂਟਾਂ ਕਰਨ 'ਚ ਵੀ ਪਿੱਛੇ ਰਹਿ ਗਿਆ ਹੈ। ਇੱਕ ਮਾਲ ਮਾਲਕ ਨੇ ਨੋਵਾ ਸਕੋਸ਼ੀਆ ਵਿੱਚ ਇੱਕ ਸਟੋਰ ਤੇ ਤਾਲਾ ਲਗਾ ਦਿੱਤਾ ਹੈ, ਜਦ ਕਿ ਟੋਰਾਂਟੋ ਦੇ ਸ਼ਹਿਰਵੇ ਗਾਰਡਨ ਮਾਲ ਵਿੱਚ ਇੱਕ ਹਿੱਟਰ ਨੇ ਸਮਾਨ ਜ਼ਬਤ ਕਰਨ ਦੀ ਕੋਸ਼ਿਸ਼ ਵੀ ਕੀਤੀ। ਹਡਸਨ ਬੇ ਬੰਦ ਹੋਣ ਤੋਂ ਬਚਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਇਹਨਾਂ ਦਾ ਪਲਾਨ ਸੀ ਕਿ ਕੁਝ ਅੱਧੇ ਸਟੋਰ ਬੰਦ ਕਰਕੇ, ਕੁਝ ਲੀਜ਼ਸ ਵੇਚ ਕੇ ਆਪਾਂ ਸੰਭਲਣ ਦੀ ਕੋਸ਼ਿਸ਼ ਕਰਾਂਗੇ, ਪਰ ਇਸੇ ਪਾਸੇ ਵੀ ਫਾਈਨੈਂਸ਼ੀਅਲ ਹੈਲਪ ਨਾ ਮਿਲਣ ਕਰਕੇ ਇਹ ਵੀ ਸੰਭਾਵਨਾ ਹੁਣ ਖਤਮ ਹੀ ਹੋ ਰਹੀ ਹੈ। ਤੁਸੀਂ ਕੀ ਸੋਚਦੇ ਹੋ ਕਿ ਹਡਸਨ ਬੇ ਬਚ ਸਕਦੀ ਹੈ ਜਾਂ ਇਹ ਇੱਕ ਇਤਿਹਾਸਕ ਸਮਾਪਤੀ ਹੋਣ ਵਾਲੀ ਹੈ? ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।